ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅੱਜ ਆਪ ਸਾਰਿਆਂ ਨਾਲ ਆਪਣੇ ਮਨ ਦੇ ਜਿਹੜੇ ਵਿਚਾਰ ਉਹ ਸਾਂਝੇ ਕਰਨੇ ਚਾਹੁੰਦਾ ਕਿ ਪਿਛਲੇ ਕੁਝ ਦਿਨਾਂ ਤੋਂ ਜਦੋਂ ਦੋ ਦਸੰਬਰ ਨੂੰ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਤੇ ਉਹਨਾਂ ਨਾਲ ਹੋਰ ਸਹਿਯੋਗੀਆਂ ਨੂੰ ਅਕਾਲ ਤਖਤ ਸਾਹਿਬ ਤੇ ਸੱਦ ਕੇ ਜੋ ਧਾਰਮਿਕ ਸਜ਼ਾ ਨੂੰ ਲਾਈ ਗਈ ਹੈ, ਉਹ ਸਜ਼ਾ ਤੋਂ ਬਾਅਦ ਜੋ ਵਰਤਾਰਾ ਵਾਪਰਿਆ ਨਰਾਇਣ ਸਿੰਘ ਚੌੜੇ ਵੱਲੋਂ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਉੱਤੇ ਦਰਬਾਰ ਸਾਹਿਬ ਦੇ ਅੰਦਰ ਆ ਕੇ ਗੋਲੀ ਚਲਾਉਣ ਵਾਲਾ, ਉਹਨੂੰ ਲੈ ਕੇ ਬਹੁਤ ਤਰ੍ਹਾਂ ਦੀਆਂ ਲੋਕਾਂ ਦੀਆਂ ਗੱਲਾਂ ਘੁੰਮ ਰਹੀਆਂ ਨੇ। ਪਰ ਮੈਂ ਆਪਣੇ ਵਿਚਾਰ ਮੁਤਾਬਕ ਇਹ ਕਹਿਣਾ ਚਾਹੁੰਦਾ ਕਿ ਜੇ ਉਹ ਪ੍ਰਾਣੀ ਆਪਦੇ ਆਪ ਨੂੰ ਸਿੱਖ ਕਹਿੰਦਾ, ਜੋ ਪ੍ਰਾਣੀ ਆਪਦੇ ਆਪ ਨੂੰ ਕਹਿੰਦਾ ਮੈਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੂੰ ਮੰਨਦਾ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਗੁਰਬਾਣੀ ਤੇ ਬਾਣੀ ਨੂੰ ਮੰਨਦਾ, ਉਹ ਸਿੱਖ ਦਾ ਹਿਰਦਾ ਤਾਂ ਵੈਸੇ ਹੀ ਬਹੁਤ ਨਰਮ ਹੁੰਦਾ। ਉਹ ਕਿਸੇ ਪ੍ਰਤੀ ਇੰਨੀ ਦੁਸ਼ਮਣੀ ਤੇ ਇੰਨੀ ਈਰਖਾ ਤੇ ਇੰਨੀ ਜੈਲਸੀ ਰੱਖ ਹੀ ਨਹੀਂ ਸਕਦਾ। ਤੇ ਖਾਸ ਕਰਕੇ ਗੁਰਧਾਮ, ਗੁਰਧਾਮ ਜੋ ਜਿਹੜਾ ਸਾਡਾ ਸਿੱਖਾਂ ਦਾ ਕੇਂਦਰੀ ਸਿੱਖੀ ਦਾ ਸਥਾਨ ਹੈ, ਉਸ ਅਸਥਾਨ ਤੇ ਜਾ ਕੇ ਵੀ ਜੇ ਕੋਈ ਮਨੁੱਖ ਕਿਸੇ ਪ੍ਰਤੀ ਇੰਨੀ ਨਫ਼ਰਤ ਤੇ ਜੈਲਸੀ ਨਾਲ ਭਰਿਆ ਹੋਇਆ ਇੱਕ ਗੋਲੀ ਚਲਾ ਸਕਦਾ, ਤਾਂ ਮੇਰਾ ਮੰਨਣਾ ਇਹ ਹੈ ਕਿ ਜਿਹੜਾ ਮਹੰਤਾਂ ਮੌਕੇ ਹਾਲਾਤ ਹੁੰਦੇ ਸੀ, ਨਰੈਣੂ ਮਹੰਤ ਮੌਕੇ, ਉਦੋਂ ਵੀ ਜਿਹੜੇ ਸਿੱਖਾਂ ਨੂੰ ਗੁਰੂ ਘਰਾਂ ਦੇ ਵਿੱਚ ਜਾਂਦਿਆਂ ਨੂੰ ਮਾਰਿਆ ਤੇ ਕੁੱਟਿਆ ਜਾਂਦਾ ਸੀ, ਉਹਨਾਂ ਨੂੰ ਜੰਡਾਂ ਨਾਲ ਬੰਨ੍ਹ ਕੇ ਵੀ ਸਾੜਿਆ ਜਾਂਦਾ ਸੀ। ਪਰ ਇਹ ਹੁਣ ਨਰੈਣੂ ਮਹੰਤ ਜਿਹੜਾ ਰੂਪ ਹੀ ਹੈ, ਉਹਦੀ ਮੈਂ ਰੂਹ ਹੀ ਮੈਂ ਸਮਝੂਗਾ ਕਹਿ ਸਕਦਾ ਵੀ ਉਹ ਇਹਨਾਂ ਲੋਕਾਂ 'ਚ ਵੀ ਹੈ ਜਿਹੜੇ ਵਿਖਾਉਣ ਨੂੰ ਸਿੱਖ ਨੇ, ਪਰ ਅਸਲ ਅੰਦਰੋਂ ਉਹਨਾਂ ਦੀ ਕਿੰਨੀ ਨਫ਼ਰਤ ਤੇ ਕਿੰਨੀ ਅੱਗ ਉਹਨਾਂ ਅੰਦਰ ਭਰੀ ਹੈ, ਉਹ ਪ੍ਰਤੱਖ ਇਸ ਰੂਪ ਸਾਹਮਣੇ ਆਈ। ਪਰ ਮੈਂ ਇਹ ਵੀ ਬੇਨਤੀ ਕਰਨੀ ਚਾਹੁੰਦਾ ਕਿ ਜਿਹੜਾ ਸਿੱਖ ਹੈ ਉਹ ਤਾਂ ਸਾਰਿਆਂ ਦਾ ਸਰਬੱਤ ਦਾ ਭਲਾ ਮੰਗਣ ਵਾਲਾ ਸਿੱਖ ਹੈ, ਤੇ ਇਹ ਸਰਬੱਤ ਦੇ ਭਲੇ ਦੇ ਨਾਂ ਥੱਲੇ ਗੋਲੀਆਂ ਚਲਾਉਣ ਵਾਲੇ ਸਿੱਖ ਨੇ। ਤੇ ਜਿਹੜਾ ਸਾਡੀ ਸਿੱਖਾਂ ਦੀ ਇਮੇਜ ਹੈ ਪੂਰੇ ਸੰਸਾਰ ਅੰਦਰ, ਉਹ ਦਿਆਲਤਾ ਵਾਲੀ, ਨਿਮਰਤਾ ਵਾਲੀ, ਗਊ ਗਰੀਬ ਦੀ ਰੱਖਿਆ ਵਾਲੀ ਸਾਡੀ ਇਮੇਜ ਆ। ਤੇ ਇਹ ਲੋਕ ਜਿਨ੍ਹਾਂ ਨੂੰ ਇਹ ਭਾਉਂਦਾ ਹੀ ਨਹੀਂ ਸੀਗਾ, ਇਹ ਲੋਕ ਦੋ ਦਸੰਬਰ ਤੋਂ ਪਹਿਲਾਂ ਹਰ ਰੋਜ਼ ਇਹਨਾਂ ਦਾ ਇਹ ਕਹਿਣਾ ਹੁੰਦਾ ਸੀ ਵੀ ਅਕਾਲ ਤਖਤ ਸਾਹਿਬ ਤੇ ਜਾ ਕੇ ਕਿਉਂ ਨਹੀਂ ਮਾਫੀ ਮੰਗ ਲਈ ਜਾਂਦੀ, ਅਕਾਲ ਤਖਤ ਸਾਹਿਬ ਮਹਾਨ ਆ, ਬਖਸ਼ਿੰਦ ਆ, ਇਹ ਤਾਂ ਸਾਰੇ ਸਿੱਖ ਮੰਨਦੇ ਆ। ਤੇ ਉਸੇ ਨੂੰ ਪਰੰਪਰਾ ਨੂੰ ਨਿਭਾਉਂਦਿਆਂ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਜਾ ਕੇ ਆਪਣਾ ਸੀਸ ਅਕਾਲ ਤਖਤ ਸਾਹਿਬ ਤੇ ਨਿਵਾਇਆ। ਪਰ ਇਹਨਾਂ ਦੇ ਅੰਦਰ ਤਾਂ ਅੱਗ ਹੋਰ ਸੀ, ਇਹਨਾਂ ਨੂੰ ਲੱਗਿਆ ਵੀ ਇਹ ਜਿਹੜੀ ਅਸੀਂ ਗੱਲ ਕਹਿਣੀ ਚਾਹੁੰਦੇ, ਕਰਨੀ ਚਾਹੁੰਦੇ ਸੀ, ਉਹ ਸ਼ਾਇਦ ਉਲਟ ਪੈ ਗਈ। ਸ਼ਾਇਦ ਸਿੰਪਥੀ ਹੁਣ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਬਹੁਤ ਜ਼ਿਆਦਾ ਪੰਜਾਬ ਦੇ ਲੋਕਾਂ ਦੀ ਹੋ ਗਈ, ਤੇ ਉਹ ਇਹਨਾਂ ਤੋਂ ਜਰੀ ਨਹੀਂ ਗਈ ਜਿਹੜੀ ਹਮਦਰਦੀ ਸ਼੍ਰੋਮਣੀ ਅਕਾਲੀ ਦਲ ਦੀ ਸਰਦਾਰ ਸੁਖਬੀਰ ਸਿੰਘ ਬਾਦਲ ਦੀ। ਉਸ ਸਿੰਪਥੀ ਤੋਂ ਘਬਰਾਹਟ ਚ ਆ ਕੇ ਇਹਨਾਂ ਨੇ ਆਪਣਾ ਜਿਹੜਾ ਅਸਲ ਚਿਹਰਾ ਸੀਗਾ ਉਹ ਦੁਨੀਆ ਦੇ ਸਾਹਮਣੇ ਰੱਖਿਆ ਔਰ ਸਾਡੀ ਜਿਹੜੀ ਸਿੱਖਾਂ ਦੀ ਇਮੇਜ ਹੈ ਉਹ ਪੂਰੇ ਸੰਸਾਰ ਅੰਦਰ ਖਰਾਬ ਕੀਤੀ।
ਹੁਣ ਜੇ ਕਿਤੇ ਜਾ ਕੇ ਦੂਸਰੇ ਸਟੇਟਾਂ 'ਚ ਵੀ ਕਿਤੇ ਸਿੱਖਾਂ ਦੇ ਪ੍ਰਤੀ ਕੋਈ ਨਫ਼ਰਤ ਵਾਲੀ ਨਿਗਾਹ ਨਾਲ ਦੇਖਿਆ ਜਾਂਦਾ ਹੈ, ਜਿਹਨੂੰ ਅਸੀਂ ਸਾਰੇ ਇੱਕ ਮਤ ਇਕਜੁੱਟ ਹੋ ਕੇ ਨਿੰਦਦੇ ਹਾਂ ਕਿ ਸਾਡੇ ਜਿਹੜੇ ਸਿੱਖ ਆ, ਇਸ ਦਾ ਲੋਕਾਂ ਲਈ ਦੁੱਖ ਦੇ ਸੁੱਖ ਦੇ ਸਮੇਂ ਦੇ, ਸੁਨਾਮੀਆਂ ਦੇ ਟਾਈਮ ਦੇ ਉੱਤੇ ਵੀ, ਕਰੋਨਾ ਦੇ ਟਾਈਮ ਦੇ ਉੱਤੇ ਵੀ, ਜਦੋਂ ਵੀ ਕਿਤੇ ਸੰਕਟ ਆਉਂਦਾ, ਸਿੱਖ ਉੱਥੇ ਪਹਿਲਾਂ ਪਹੁੰਚਦਾ ਸੇਵਾ ਲਈ ਲੰਗਰ ਲੈ ਕੇ। ਤੇ ਉਹ ਉਹਨਾਂ ਸਿੱਖਾਂ ਪ੍ਰਤੀ ਕਿਉਂ ਹਿੰਦੁਸਤਾਨ ਦੇ ਲੋਕ, ਭਾਰਤ ਦੇ ਲੋਕ ਜਾਂ ਦੇਸ਼ ਦੇ ਲੋਕ ਨਫ਼ਰਤ ਰੱਖਦੇ ਆ? ਪਰ ਆਹ ਸਾਡੇ ਹੁਣ ਆਪ ਦੀ ਆਪ ਦੇ ਵਿੱਚ ਹੀ ਅੱਗ ਲਈ ਫਿਰਦੇ ਆ। ਅਸੀਂ ਮੈਂ ਬੇਨਤੀ ਕਰਨੀ ਚਾਹੁੰਦਾ ਸ੍ਰੀ ਅਕਾਲ ਤਖਤ ਸਾਹਿਬ ਤੋਂ, ਭਾਵੇਂ ਜੋ ਸੇਵਾ ਉਹਨੂੰ ਲੱਗੀ ਸੀ, ਉਹ ਸੇਵਾਦਾਰ ਦੇ ਰੂਪ 'ਚ ਉੱਥੇ ਸੇਵਾ ਨਿਭਾ ਰਹੇ ਸੀਗੇ, ਪਰ ਜੋ ਉਹ ਵਰਤਾਰਾ ਵਾਪਰਿਆ, ਉਹਨੇ ਪੂਰੇ ਸੰਸਾਰ ਅੰਦਰ ਸਿੱਖਾਂ ਦੀ ਇਮੇਜ ਨੂੰ ਬਹੁਤ ਖਰਾਬ ਕੀਤਾ। ਹੁਣ ਸਾਡੇ ਸੰਸਾਰ ਦੇ ਲੋਕਾਂ ਨੂੰ, ਹਿੰਦੁਸਤਾਨ ਦੇ ਲੋਕਾਂ ਨੂੰ, ਖਾਸ ਕਰਕੇ ਪੰਜਾਬ ਦੇ ਲੋਕਾਂ ਨੂੰ ਉਹਨਾਂ ਕਿਰਦਾਰਾਂ ਦੀ ਪਹਿਚਾਣ ਕਰਨੀ ਪਊ ਜਿਹੜੇ ਕਿਰਦਾਰ ਸਿੱਖੀ ਭੇਸ ਦੇ ਅੰਦਰ ਵਿੱਚ ਭੇੜੀਏ ਦੇ ਰੂਪ ਵਿੱਚ ਵਿਚਰ ਰਹੇ ਨੇ, ਜਿਹੜੇ ਕਿਰਦਾਰ ਸਿੱਖੀ ਭੇਸ ਦੇ ਵਿੱਚ ਸਿੱਖੀ ਨੂੰ ਢਾਹ ਲਾਉਣਾ ਚਾਹੁੰਦੇ ਨੇ, ਜਿਹੜੇ ਕਿਰਦਾਰ ਸਿੱਖੀ ਰੂਪ ਦੇ ਵਿੱਚ ਰਹਿ ਕੇ ਸਿੱਖਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰਦੇ ਨੇ, ਉਹਨਾਂ ਨੂੰ ਪਹਿਚਾਣ ਕੇ ਇੱਕ ਸਾਈਡ ਤੇ ਸਾਨੂੰ ਕਰਨਾ ਪਊਗਾ। ਜੇ ਪੰਜਾਬ ਵਿੱਚ ਜਾਂ ਸਿੱਖਾਂ ਨੇ ਦੇਸ਼ ਅੰਦਰ, ਵਿਦੇਸ਼ ਅੰਦਰ ਜਿੱਥੇ ਵੀ ਅਸੀਂ ਰਹਿਣਾ, ਉੱਥੇ ਸਿੱਖਾਂ ਦੀ ਸਾਫ਼ ਸੁਥਰੀ ਜਿਹੜੀ ਛਵੀ ਇਮੇਜ ਬਣਾਉਣ ਲਈ ਸਾਨੂੰ ਇਹਨਾਂ ਲੋਕਾਂ ਨੂੰ, ਮਾਰ ਮਰਾਈ ਵਾਲੇ ਲੋਕਾਂ ਨੂੰ, ਮਾਰ ਕਟਾਈ ਵਾਲੇ ਲੋਕਾਂ ਨੂੰ, ਨਫ਼ਰਤ ਵਾਲੇ ਲੋਕਾਂ ਨੂੰ, ਜੈਲਸੀ ਭਰੇ ਲੋਕਾਂ ਨੂੰ ਸਾਨੂੰ ਇੱਕ ਸਾਈਡ ਤੇ ਕਰਕੇ ਪਹਿਚਾਣ ਕਰਕੇ ਉਹਨਾਂ ਦਾ ਜਿਹੜਾ ਹੁੱਕਾ ਪਾਣੀ ਸਾਨੂੰ ਬੰਦ ਕਰਨਾ ਸਾਨੂੰ ਕਰਨਾ ਪਊਗਾ। ਔਰ ਅਸੀਂ ਅਕਾਲ ਤਖਤ ਸਾਹਿਬ ਨੂੰ ਵੀ ਇਹ ਬੇਨਤੀ ਕਰਨੀ ਚਾਹੁੰਦੇ ਹਾਂ ਨਿਮਰਤਾ ਸਹਿਤ ਕਿ ਅਕਾਲ ਤਖਤ ਸਾਹਿਬ ਤੇ ਇਹਨਾਂ ਨੂੰ ਬੁਲਾ ਕੇ ਵੀ ਇਹਨਾਂ ਨੂੰ ਜਿਹੜੀ ਸਜ਼ਾ ਉਹ ਲੱਗਣੀ ਚਾਹੀਦੀ ਹੈ, ਜਿਹੜੀ ਉਹਨਾਂ ਨੇ ਇੱਕ ਸੇਵਾਦਾਰ ਦੇ ਉੱਤੇ ਹਰਿਮੰਦਰ ਸਾਹਿਬ 'ਚ ਗੋਲੀ ਚਲਾਈ ਹੈ। ਅਸੀਂ ਤਾਂ ਚੁਰਾਸੀ ਦਾ ਵਾਕਿਆ ਨਹੀਂ ਹਜੇ ਭੁੱਲੇ। ਅਸੀਂ ਹਰ ਰੋਜ਼ ਕਹਿੰਦੇ ਹਾਂ ਨੈਵਰ ਗੈਟ ਉੱਨੀ ਸੌ ਚੁਰਾਸੀ, ਉੱਨੀ ਸੌ ਚੁਰਾਸੀ ਕਦੇ ਨਹੀਂ ਭੁਲਾਈ ਜਾ ਸਕਦੀ, ਜਦੋਂ ਸਾਡਾ ਨਰਸੰਹਾਰ ਹੋਇਆ, ਚਾਹੇ ਉਹ ਦਰਬਾਰ ਸਾਹਿਬ ਦੇ ਅੰਦਰ ਅਕਾਲ ਤਖਤ ਸਾਹਿਬ ਤੇ ਗੋਲੀਆਂ ਮਾਰ ਕੇ ਢਾਇਆ ਗਿਆ, ਚਾਹੇ ਦਰਬਾਰ ਸਾਹਿਬ ਦੇ ਅੰਦਰ ਗੋਲੀਆਂ ਚਲਾਈਆਂ ਗਈਆਂ, ਜਾਂ ਗੁਰੂ ਸਾਹਿਬ ਨੂੰ ਵੀ ਉਦੋਂ ਗੋਲੀ ਲੱਗੀ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੂੰ ਗੋਲੀ ਲੱਗੀ ਉਹ ਸੀ, ਚਾਹੇ ਪੂਰੇ ਦੇਸ਼ ਅੰਦਰ ਇੱਕ ਨਵੰਬਰ ਉੱਨੀ ਸੌ ਚੁਰਾਸੀ ਤੋਂ ਬਾਅਦ ਜਿਹੜਾ ਵਰਤਾਰਾ ਵਾਪਰਿਆ, ਸਾਡਾ ਨਰਸੰਹਾਰ ਹੋਇਆ, ਅਸੀਂ ਉਹ ਨਹੀਂ ਭੁਲਾ ਸਕੇ। ਇਸ ਤਰ੍ਹਾਂ ਕਰਕੇ ਦੁਬਾਰਾ ਤੋਂ ਫਿਰ ਸਾਨੂੰ ਉਸ ਪਾਸੇ ਨੂੰ ਧੱਕਣ ਦੀ ਜਿਹੜੀ ਪੰਜਾਬ ਨੂੰ ਕੋਸ਼ਿਸ਼ ਕੀਤੀ ਜਾ ਰਹੀ ਹੈ। ਜੇ ਪੰਜਾਬ ਨੂੰ ਬਚਾਉਣਾ ਤਾਂ ਆਓ ਇਕੱਠੇ ਹੋਈਏ, ਇਹੋ ਜਿਹੇ ਕਿਰਦਾਰਾਂ ਨੂੰ, ਨਫ਼ਰਤ ਵਾਲੇ ਕਿਰਦਾਰਾਂ ਨੂੰ, ਜੈਲਸੀ ਵਾਲੇ ਕਿਰਦਾਰਾਂ ਨੂੰ, ਜਿਹੜੇ ਸਿੱਖੀ ਭੇਸ ਵਿੱਚ ਰਹੇ ਸਿੱਖੀ ਦਾ ਨੁਕਸਾਨ ਕਰਦੇ ਆ, ਉਹਨਾਂ ਕਿਰਦਾਰਾਂ ਦੀ ਪਹਿਚਾਣ ਕਰਕੇ ਉਹਨਾਂ ਨੂੰ ਇੱਕ ਪਾਸੇ ਕਰੀਏ ਤੇ ਪੰਜਾਬ ਤੇ ਸਿੱਖੀ ਦਾ ਜੋ ਅਸਲ ਸਰੂਪ ਹੈ ਉਹਨੂੰ ਜੋ ਪਹਿਚਾਣ ਕੇ ਅੱਗੇ ਲੈ ਕੇ ਆਈਏ। ਨਿਮਰਤਾ ਵਾਲੇ ਲੋਕ, ਗੁਰਬਾਣੀ ਨੂੰ ਮੰਨਣ ਵਾਲੇ ਲੋਕ, ਅਕਾਲ ਤਖਤ ਦੀ ਮਾਨ ਮਰਿਆਦਾ ਨੂੰ ਮੰਨਣ ਵਾਲੇ ਲੋਕ, ਅਕਾਲ ਤਖਤ ਸਾਹਿਬ ਅੱਗੇ ਸੀਸ ਝੁਕਾਉਣ ਵਾਲੇ ਲੋਕ, ਉਹਨਾਂ ਲੋਕਾਂ ਦਾ ਆਪਾਂ ਸਮਰਥਨ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।